ਅੱਜ ਆਪਾਂ ਤੁਹਾਡੇ ਵਾਸਤੇ ਨਾ ਟਰੈਕਟਰ ਲੈ ਕੇ ਆਏ ਆ ਜਮਾ ਜਾਇਜ਼ ਰੇਟ ਦੇ, ਜਿਹਨੂੰ ਆਪਾਂ ਕਹਿ ਦਿੰਦੇ ਨਾ ਸਸਤੇ ਭਾਅ ਦੇ ਟਰੈਕਟਰ। ਤੁਹਾਨੂੰ ਆਪਾਂ ਨਵੇਂ ਹੀ ਦਿਖਾਉਣੇ। ਟਰੈਕਟਰ ਪੂਰੇ ਐਨ ਟਨਾ ਟਾਨਾ ਟੱਲੀ ਵਰਗੀ ਆ। ਟਰੈਕਟਰ ਨੂੰ ਪਹਿਲਾਂ ਤੁਸੀਂ ਨਿਗਾਹ ਹੀ ਮਾਰ ਲਓ, ਟੱਲੀ ਆ, ਟਾਇਰ ਸ਼ਾਇਰ ਸਭ ਕੁਝ ਓਕੇ ਆ। ਇੱਕ ਰੇਟ ਨਹੀਂ, ਆਪਾਂ ਤੁਹਾਨੂੰ ਅੱਜ ਨਾ ਪੰਜ ਟਰੈਕਟਰ ਦਿਖਾਉਣੇ ਆ। ਸ਼ੁਰੂ ਆਪਾਂ ਇੱਥੋਂ ਕਰ ਲਈ, ਉਧਰ ਵੀ ਤੁਹਾਨੂੰ ਲੈ ਕੇ ਚੱਲਦਾ। ਪੰਜ ਟਰੈਕਟਰ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ। ਤੇ ਰੇਟ ਤੁਹਾਨੂੰ ਦੱਸਿਆ ਜੇ ਜਾਇਜ਼ ਹੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਜੀ?
ਵਧੀਆ ਜੀ ਵਧੀਆ, ਠੀਕ ਠਾਕ ਵੀਰੇ, ਠੀਕ।
ਵੀਰ ਜੀ, ਇਹ ਟਰੈਕਟਰ ਕਿੰਨਾ ਮਾਡਲ ਆ?
ਇਹ ਟਰੈਕਟਰ ਵੀਰੇ ਹੈਗਾ ਆਪਣਾ massey ਦਾ ਹੀ ਆ, 241 ਮਾਡਲ ਆ।
241, ਹਾਂਜੀ।
ਹਾਂਜੀ, ਤੇ ਮਾਡਲ ਦੀ ਜੇ ਆਪਾਂ ਗੱਲ ਕਰੀਏ, ਇਹ 2021 ਮਾਡਲ ਆ।
2021 ਮਾਡਲ ਆ।
ਹਾਂਜੀ, 2021 ਮਾਡਲ ਆ, ਫਸਟ ਓਨਰ ਆ।
ਹਾਂਜੀ।
ਠੀਕ ਹੈ ਜੀ, ਕੈਸ਼ ਵਾਲੀ ਆਰਸੀ ਹੈ ਇਹਦੀ।
ਫਸਟ ਓਨਰ। ਓਕੇ।
ਤੇ ਜਿੱਦਾਂ ਤੁਸੀਂ ਦੇਖਿਆ ਸਾਰਾ ਕੁਝ ਤਕਰੀਬਨ, ਹਾਂ, ਜੇ ਆਪਾਂ ਕਹੀਏ ਸ਼ੋਅ ਵਗੈਰਾ ਸਾਰਾ ਕੁਝ ਸੇਮ, ਮਤਲਬ ਕਿ ਸਾਫ਼ ਪਿਆ ਵਾ ਟਰੈਕਟਰ ਦਾ।
ਟਰੈਕਟਰ ਦਾ, ਹਾਂ, ਹਾਈ ਲਿਫਟ। ਇਹ ਕਿੰਨਾ ਮਾਡਲ ਦੱਸਿਆ ਵੀਰੇ?
ਇਹ 2021 ਮਾਡਲ ਆ ਵੀਰੇ ਇਹ।
ਯਾਰ ਫਿਰ ਤਾਂ ਨਵਾਂ ਹੀ ਆ ਟਰੈਕਟਰ ਹਨਾ।
ਹਾਂ, 2021 ਮਾਡਲ ਆ।
ਇਹ ਆਲੂ ਉਲੂ ਪੱਟਣ ਨੂੰ ਕੰਮ ਦਊ,
ਇਹ ਵੀਰੇ ਆਲੂ ਦਾ ਕੰਮ ਲੈ ਲਓ, ਜਿਹੜਾ ਮਰਜ਼ੀ ਕੰਮ ਲੈ ਲਓ, ਇਹ ਹੈਗਾ।
ਕਮਰਸ਼ੀਅਲ ਕੰਮ ਨੂੰ ਵੀ ਚੱਲੂ,
ਹਾਂ, ਇਹ ਹੈਗਾ ਮਲਟੀ ਆ ਟਰੈਕਟਰ ਆ, ਇਹ ਨਵੇਂ ਮਾਡਲ ਵਾਲਾ, ਪਾਵਰ ਸਟੀਅਰਿੰਗ ਵਾਲਾ ਇਹ ਮਾਡਲ।
ਇਹ ਸਾਰੇ ਕਿਤੇ ਕੰਮ ਦਊਗਾ।
ਹਾਂ, ਸਾਈਡ ਗੇਅਰ, ਪਾਵਰ ਸਟੀਅਰਿੰਗ, ਠੀਕ ਹੈ ਨਾ, ਸਾਰਾ ਕੁਝ ਜਾਣੀ ਕਿ ਟਰੈਕਟਰ ਪੂਰਾ ਵਧੀਆ ਨਵੇਂ ਵਰਗਾ ਹੀ ਆ।
ਵੈਰੀ ਗੁੱਡ ਯਾਰ। ਬ੍ਰੇਕਾਂ ਦੀਆਂ?
ਹਾਂ, ਬ੍ਰੇਕਾਂ ਇਹਦੀਆਂ ਹੈਗੀਆਂ ਸੁੱਕੀਆਂ ਵਾ।
ਓਕੇ।
ਹਾਂ, ਸਿੱਧੇ ਐਕਸਲ ਵਾਲਾ ਇਹ।
ਅੱਛਾ, ਸਿੱਧੇ ਐਕਸਲਾਂ ਵਾਲਾ।
ਹਾਂ, ਇਹਨੂੰ ਮਹਾਨ ਮਾਡਲ ਕਹਿੰਦੇ ਆ ਇਹਨੂੰ, ਜ਼ਿਆਦਾ ਇਹੀ ਵਿਕਰੀ ਇਹੀ ਹੁੰਦੀ ਆ ਟਰੈਕਟਰ ਦੀ ਇਹਦੀ।
ਆਹ ਵੇਟ ਆ ਵੀਰੇ?
ਹਾਂ ਵੀਰੇ, ਇਹ ਵੇਟ ਆ।
ਇਹ ਨਾਲ ਹੀ ਮਿਲਣਗੇ ਛਤਰੀ ਛੁਤਰੀ?
ਹਾਂ, ਸਾਰਾ ਕੁਝ ਵੀਰੇ ਆਹ ਨਾਲ ਹੀ ਆ। ਹਾਂ, ਜਿੱਦਾਂ ਛਤਰੀ ਲੱਗੀ ਆ ਨਾਲ ਵੀਰੇ, ਐਵੇਂ ਹੀ ਦੇਵਾਂਗੇ।
ਵੈਰੀ ਗੁੱਡ ਯਾਰ।
ਤੇ ਬਾਕੀ ਆਹ ਸਮਾਨ, ਡੰਡਾ ਹੋ ਗਿਆ, ਡਰਾਵਰ ਹੋ ਗਿਆ, ਹੁੱਕ ਵਗੈਰਾ।
ਇਹ ਵੀ ਨਾਲ ਪਾਵਰ ਸਟੀਅਰਿੰਗ ਆ।
ਹਾਂ, ਸਾਰਾ ਕੁਝ ਨਾਲ। ਹਾਂ, ਪਾਵਰ ਸਟੀਅਰਿੰਗ ਵਾਲਾ ਮਾਡਲ ਆ ਇਹ।
ਇਹ ਕਿੰਨੇ HP ਚ ਆ ਜਾਂਦਾ ਵੀਰੇ?
ਇਹ ਵੀਰੇ 42 HP 'ਚ ਆਉਂਦਾ ਵਾ ਟਰੈਕਟਰ ਇਹ ਕਾਪੀ ਤੇ।
ਕਾਪੀ ਦੇ।
ਹਾਂ, ਤੇ ਪਰ ਕੰਮ ਇਹ ਦੇਈ ਜਾਂਦਾ ਵੱਡਿਆਂ ਦੇ ਬਰੋਬਰ ਹੀ ਇਹ।
ਹਾਂ।
ਹਾਂ, ਇਹ ਜਿਵੇਂ ਕਹਦੀ ਵੀ ਛੋਟਾ ਆਉ ਟਰੈਕਟਰ, ਤੇ ਪਰ ਕੰਮ ਇਹ ਤੋਂ ਜਿਹੜੇ ਲੈਣੇ ਆ ਤੇ ਉਹਨਾਂ ਨੇ ਅਗਲਾ ਵਧੀਆ ਵੱਡੀ HP ਤੱਕ ਵੀ ਲੈ ਜਾਂਦੇ।
ਤੇ ਕੰਮ ਸਾਰੇ ਕਰੀ ਜਾਂਦੇ। ਇਹ ਕਿੰਨੇ ਸਿਲੰਡਰ ਆ ਵੀਰੇ?
ਇਹ ਵੀ ਤਿੰਨ ਸਿਲੰਡਰ ਆ ਵੀਰੇ।
ਤਿੰਨ ਸਿਲੰਡਰ ਆ।
ਹਾਂ, ਤਿੰਨ ਸਿਲੰਡਰ।
ਇਹਦੇ ਕੀ ਸਿਸਟਮ ਆ ਯਾਰ?
ਇਹ ਵੀਰੇ ਹੈਗਾ ਜਿਹੜਾ ਇਹਦਾ ਸਟੀਅਰਿੰਗ ਦਾ ਤੇਲ ਆ।
ਅੱਛਾ, ਉਹਦਾ ਤੇਲ।
ਹਾਂ, ਸਟੀਅਰਿੰਗ ਦਾ ਤੇਲ ਪੈਂਦਾ ਆ।
ਤੇ ਆ ਇਹਦੇ
ਇਹਦਾ ਉਹੀ ਐਂਟਰ ਆ ਦੂਜਾ ਪਾਣੀ ਵਾਲਾ।
ਪਾਣੀ। ਵੈਰੀ ਗੁੱਡ ਯਾਰ। ਆ ਇਹਦੇ ਬਾਹਰ ਹੀ ਦਿੱਤਾ, ਬੜੇ ਕਾਇਮ ਸਿਸਟਮ
ਹਾਂ ਹਾਂ, ਇੱਥੇ ਆਏ ਆ ਵੀਰੇ, ਜਿਹੜਾ ਬੰਦਾ ਚਲਾਉਂਦਾ ਵਾ ਨਾ, ਉਹਨੂੰ ਦਿਖ ਜਾਂਦਾ ਕਿਤੇ ਬਾਈ ਚਾਂਸ ਚੱਕ ਗਿਆ ਪਾਣੀ ਜਾਂ ਉੱਧਰ ਕਿੱਦਾਂ ਘਟ ਗਿਆ ਪਾਣੀ।
ਸੌਖਾ ਹਨਾ। ਦੇ ਜਾਂਦਾ। ਤੇ ਪੰਜਾਬ ਨੰਬਰ ਹੀ ਆ।
ਹਾਂ, ਪੰਜਾਬ ਆਪਣੇ ਇਹ ਤਾਂ ਤਕਰੀਬਨ ਆਪਣੇ ਇੱਥੋਂ ਦਾ ਹੀ ਨੰਬਰ ਅੱਜ ਕਰਾਉਣ ਦਾ ਹੀ।
ਇਹਦਾ ਰੇਟ ਦੱਸੋ ਮੈਨੂੰ।
ਇਹਦਾ ਨਵਾਂ ਹੀ ਦਿੱਤਾ ਸੀਗਾ ਆਪਾਂ ਇਹ।
ਆਪਣੀ ਏਜੰਸੀ 'ਚ ਗਿਆ, ਇਹਦਾ ਰਿਕਾਰਡ ਸਾਰਾ ਆਪਣੇ ਕੋਲ ਹੈਗਾ।
ਹਾਂ, ਆਪਣੀ ਏਜੰਸੀ। ਹਾਂ, ਸਾਰਾ ਕੁਝ ਆਪਣੇ ਕੋਲੇ ਆ ਇਹਦਾ ਆ।
ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਵੀਰੇ ਆਪਣਾ ਇਹਦੀ ਡਿਮਾਂਡ ਹੈਗੀ ਆ 540 ਆ ਡਿਮਾਂਡ ਇਹਦੀ।
540। ਮਾਣ ਤਾਣ ਹੋਊ ਕੋਈ?
ਹਾਂ, ਮਾਣ ਤਾਣ ਕੋਈ ਗੱਲ ਨਹੀਂ, ਮਾਣ ਤਾਣ ਆਪਾਂ ਕਰ ਦਾਂਗੇ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਕਰ ਦਾਂਗੇ।
ਉਹ ਮੈਂ ਵੀਰ ਦਾ ਨੰਬਰ ਦਾਂਗਾ, ਉੱਥੋਂ ਚੱਕ ਲਿਆ ਜੇ ਫੱਟੇ।
ਹਾਂ ਹਾਂਜੀ।
ਤੇ ਟਾਇਰ ਸਾਈਜ਼ ਕੀ ਆ ਗਿਆ?
ਇਹ 13 ਦੇ ਆ ਵੀਰੇ, ਮਗਰਲੇ ਟਾਇਰ 13 6 28 ਦੇ।
13 6 28।
ਹਾਂ, ਮੂਹਰਲੇ 6 50 16 ਦੇ ਆ।
ਆਪਾਂ ਨਾ ਹੁਣ ਆਲੂ ਪੱਟਣੇ ਆ, ਪਟਾਈ ਚੱਲਦੀ ਪਈ ਆ। ਜੇ ਕਿਸੇ ਵੀਰ ਨੂੰ ਚਾਹੀਦਾ ਤੇ ਚੱਕ ਦੋ ਫੱਟੇ।
ਹਾਂ ਹਾਂ। ਹੂੰ, ਬਿਲਕੁਲ।
ਮੈਸੀ ਲੱਭਦੇ ਹੁੰਦੇ ਹੋ ਤੁਸੀਂ, ਤਾਂ ਮੈਸੀ ਤੁਹਾਨੂੰ ਲੱਭ ਦਿੱਤਾ, ਕਿਉਂਕਿ ਲਿਫਟ ਕੋਲੋਂ ਸਾਰੇ ਮੈਸੀ ਭਾਲਦੇ ਆ, ਮਿਲਦਾ ਨਹੀਂ।
ਇਹ ਵੀ ਬਹੁਤ ਔਖਾ ਹੀ ਮਿਲਦਾ ਟਰੈਕਟਰ ਵੀਰੇ, ਆਮ ਕੋਈ ਦਿੰਦਾ ਨਹੀਂਗਾ, ਛੇਤੀ ਨਹੀਂ ਦਿੰਦਾ ਕੋਈ ਟਰੈਕਟਰ ਇਹ।
ਹਾਂ, ਇਹ ਲਿਫਟ ਕਰਕੇ ਜ਼ਿਆਦਾ ਇਹਨੂੰ ਪੈਂਦੇ ਨਾ, ਕਿਉਂਕਿ ਇਹਦੀ ਲਿਫਟ ਬਹੁਤ ਕਾਮਯਾਬ ਆ, ਉਹਦੇ ਕਰਕੇ ਸਾਰਿਆਂ ਦੇ ਹੁੰਦਾ ਹਿਸਾਬ ਕਿਤਾਬ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਆ ਜਾਓ, ਹੁਣ ਤੁਹਾਨੂੰ ਆਪਣਾ ਨਵੇਂ ਦਿਖਾਉਣੇ ਜੌਨ ਡੀਅਰ, ਜਿਹਨੇ ਅੱਗ ਪਾਈ 5210।
ਹਾਂ
ਆ ਜਾਓ ਇੱਥੋਂ ਇੱਧਰ ਨੂੰ 5210। ਓਏ ਹੋਏ, ਚੱਲ ਉਧਰ ਫਿਰ। ਨੰਨੂ ਸਾਡਾ ਜਿੱਦ ਕਰ ਗਿਆ, ਕਹਿੰਦਾ 5210 ਬਾਅਦ ਚੋਂ ਵਿਖਾਉਣਾ। ਹਾਂਜੀ, ਧੁੱਪ ਕਰਕੇ ਚਲੋ ਜਿਵੇਂ ਤੈਨੂੰ ਸੈੱਟ ਲੱਗਾ। ਬਲੈਰੋ ਨਾ ਵਿਖਾ ਦੀ ਵਿੱਚ। ਲੈ ਵੀਰ ਮੇਰੇ ਕਹਿਣ ਬਲੈਰੋ ਵੀ ਦੇਣੀ ਤੁਸੀਂ ਕਿ ਨਹੀਂ।
ਹਾਂ।
ਅੱਜ ਤੁਹਾਡੇ ਵਾਸਤੇ ਗੱਡੀ ਵੀ ਲੈ ਕੇ ਆਏ ਸਾਂ, ਤੁਹਾਨੂੰ ਉਹ ਵੀ ਦਿਖਾਉਣੇ, ਟੈਨਸ਼ਨ ਨਾ ਲਓ। ਗੱਡੀ ਵੀ ਇੱਕ ਦਵਾਂਗੇ 50-50 ਡੀ ਜੌਨ ਡੀਅਰ। ਇਹ ਕਿੰਨਾ ਮਾਡਲ ਆ ਵੀਰੇ?
ਹੂੰ। ਇਹ ਵੀਰੇ 50 50 ਡੀ ਪੰਜਾਬ ਨੰਬਰ ਹੀ ਆ ਸਾਰੇ ਆਪਣੇ ਤਕਰੀਬਨ, ਕੋਈ ਬਾਹਰਲਾ, ਹਾਂ, ਕੋਈ ਬਾਹਰਲਾ ਨੰਬਰ ਨਹੀਂ, ਪੰਜਾਬ ਨੰਬਰ ਆ ਆਪਣੇ, ਠੀਕ ਆ।
ਅੱਛਾ, ਜਿੰਨੇ ਵੀ ਟਰੈਕਟਰ ਖੜੇ ਸਾਰੇ ਪੰਜਾਬ ਨੰਬਰ ਆ। ਓਕੇ।
ਟਰੈਕਟਰ ਸੁਨੱਖੇ ਆ ਤਕਰੀਬਨ, ਉਹ ਵੀ ਆਪਾਂ ਦੇਖਿਆ ਵੀ ਟਰੈਕਟਰ ਸੁਨੱਖਾ ਪੂਰਾ ਵਧੀਆ। ਹੁਣ ਆਹ ਟਰੈਕਟਰ ਜੇ ਗੱਲ ਕਰੀਏ, ਆਹ ਟਰੈਕਟਰ ਵੀ ਪੂਰਾ ਵਧੀਆ ਪਿਆ ਵਾ, ਸਾਫ਼ ਆ, ਨਾਲੇ ਖੇਤੀ ਦੇ ਚੱਲੇ ਹੋਏ ਆ, ਕੋਈ ਟਰਾਲੇ ਟਰੂਲੇ ਜਾਂ ਭੰਨੇ ਭੁੰਨੇ ਟਰੈਕਟਰ ਨਹੀਂ ਹੈਗੇ।
ਹੂੰ ਹੂੰ ਇਹ ਕਿੰਨਾ ਮਾਡਲ ਆ ਜੀ? ਹੂੰ
ਹਾਂ, ਜੇ ਆਪਾਂ ਗੱਲ ਕਰੀਏ, ਕਈ ਵਾਰੀ ਬੰਦਾ ਕਹਿੰਦਾ ਯਾਰ ਟਰਾਲੇ ਤੇ ਤਾਂ ਨਹੀਂ ਚੱਲਿਆ, ਕਈ ਆਪਣੇ ਬੰਦੇ ਵਿੱਚ ਹਨਾ, ਹਾਂ ਹੁੰਦਾ ਵੀ ਆ, ਕਿਉਂਕਿ ਮੈਨੂੰ ਪੁਰਾਣਿਆਂ ਤੇ ਜ਼ਿਆਦਾ ਪੁੱਛਦੇ ਹੁੰਦੇ ਆ ਜਾਂ ਟਰਾਲੇ ਟਰੂਲੇ ਤੇ ਤਾਂ ਨਹੀਂ ਚੱਲੇ, ਖੇਤੀਬਾੜੀ ਦੇ ਵੀਰੇ ਚੱਲੇ ਹੋਏ ਆ ਟਰੈਕਟਰ।
ਹੂੰ ਹਾਂ, ਹੁੰਦਾ ਵੀ ਕਮਰਸ਼ੀਅਲ ਕੰਮ ਤੇ ਨਾ ਚੱਲੇ ਹੁਣ। ਹੂੰ ਹੂੰ ਹੂੰ
ਆਹ ਦੇਖ ਲਓ, ਪੂਰਾ ਸੋਹਣਾ ਟਰੈਕਟਰ ਆ, 2013 ਮਾਡਲ ਆ।
13 ਮਾਡਲ।
ਹਾਂ, 13 ਮਾਡਲ ਆ, ਠੀਕ ਆ ਜੀ।
ਲੈ ਵੀ ਟਰੈਕਟਰ ਨੂੰ ਮਰਾ
ਆਨਲਾਈਨ ਵਗੈਰਾ ਸਾਰਾ ਕੁਛ, ਜਿਵੇਂ ਕਹਿ ਦਈਏ ਅਗਲੇ ਨੇ ਚੈੱਕ ਕਰਨਾ ਹੋਵੇ ਤਾਂ ਅਗਲਾ ਚੈੱਕ ਕਰ ਸਕਦਾ, ਆਪਣੇ ਕੋਲੇ ਆ ਕੇ ਡਾਕੂਮੈਂਟ ਵਗੈਰਾ ਚੈੱਕ ਕਰ ਲਵੇ।
ਰਿਕਾਰਡ ਇਹਦਾ। ਵੈਰੀ ਗੁੱਡ। ਹਾਂਜੀ,
ਹਾਂ, ਤੇ ਸਾਰਾ ਯਾਨੀ ਕਿ ਪੇਪਰ ਵਰਕ ਓਕੇ ਹੋਊਗਾ, ਕੋਈ ਉਹੋ ਜਿਹਾ ਕੰਮ ਨਹੀਂ ਆ ਠੱਗੀ ਠੁੱਗੀ ਵਾਲਾ ਕੋਈ।
ਠੀਕ ਹੈ ਵੀਰ ਜੀ। ਮੈਨੂੰ ਦਿਖਾ ਦੇ ਪਿੱਛੋਂ ਵੀ
ਹੂੰ। ਆ ਸਮਾਨ ਨਾ ਵੀਰੇ, ਸਮਾਨ ਮੈਂ ਲਾ ਕੇ ਰੱਖਿਆ ਹੋਇਆ ਵਾ ਟਰੈਕਟਰਾਂ ਦਾ।
ਟਰੈਕਟਰ, ਉਹ ਨਾਲ ਮਿਲੂ ਸਾਰਾ ਕੁਝ।
ਹਾਂ, ਜਿਹੜਾ ਜਿਹੜਾ ਹੋਊਗਾ, ਜਿੱਦਾਂ ਟੌਪ ਲਿੰਕ ਵਗੈਰਾ, ਹੁੱਕ ਵਗੈਰਾ ਲਾਈ ਆ, ਕਿਉਂਕਿ ਮੇਰੇ ਟਰੈਕਟਰ ਖੜਦੇ ਆ ਬਾਹਰ, ਕਈ ਵਾਰੀ ਪਤਾ ਨਹੀਂ ਹੁੰਦਾ ਬਈ ਕੋਈ ਲੈ ਜਾਂਦਾ ਹੁੰਦਾ ਲਾਹ ਲੂ ਕੇ ਹਨਾ।
ਹੂੰ ਹੂੰ ਹਾਂ, ਸਹੀ ਗੱਲ ਆ ਵੀਰੇ। ਇਹਦੀ ਦੱਸੋ, ਇਹਦੀ ਕੀ ਡਿਮਾਂਡ ਹੈ? ਇਹਦੇ ਟਾਇਰ ਹੈਗੇ ਆ ਜੀ 80 ਪੈਸੇ।
ਹਾਂ, ਟਾਇਰ ਵੀਰੇ ਇਹਦੇ ਹੈਗੇ ਆ JK company ਦੇ।
ਹਾਂ, ਪੱਕੇ ਟਾਇਰ ਆ।
ਹਾਂ, JK ਦੇ ਕੰਪਨੀ ਦੇ ਟਾਇਰ ਨੇ, ਠੀਕ ਆ।
ਹਾਂ, ਤੇ ਇਹ ਕੀ ਡਿਮਾਂਡ ਆ ਵੀਰ ਜੀ ਇਹਦੀ?
ਤੇ ਇਹਦੀ ਵੀਰੇ ਆਪਣੇ ਡਿਮਾਂਡ ਹੈਗੀ ਆ, 2013 ਮਾਡਲ ਆ, 3,80,000 ਰੁਪਈਆ ਡਿਮਾਂਡ ਆ ਇਹਦੀ।
ਇਹਦੀ 3,80,000।
ਹਾਂ, 3,80,000 ਰੁਪਈਆ ਡਿਮਾਂਡ ਆ।
ਇਹਦੇ ਚ ਮਾਨਤਾਨ ਕਰੋਗੇ ਇਹ 'ਚ ਵੀ?
ਹਾਂ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ ਤੁਸੀਂ।
ਆ ਜਿਓ ਤੁਸੀਂ, ਬਸ ਮਾਨਤਾਨ ਤੁਹਾਡਾ ਇਹਦੇ ਚ ਕਰਾ ਦਿਆਂ। ਸਵਰਾਜ 735। ਬਸ 2 ਮਿੰਟ ਜੀ, ਬਸ ਫਿਨਿਸ਼ ਕਰ ਦੇਣਾ।
ਹਾਂਜੀ
ਇਹ 735
ਹਾਂਜੀ ਹਾਂਜੀ, ਇਹ 735 ਹੈਗਾ ਜੀ ਆਪਣਾ।
ਸਵਰਾਜ,
ਹਾਂ, ਇਹ 98 ਮਾਡਲ ਆ ਵੀਰੇ।
ਇਹ 98 ਮਾਡਲ।
ਹਾਂਜੀ ਹਾਂਜੀ
ਯਾਰ ਵੀਰੇ, ਜਿਵੇਂ ਟਰੈਕਟਰ ਟਰੂਟਰ ਆਪਾਂ ਦਿਖਾਉਂਦੇ ਪਏ ਆ, ਇਹਨਾਂ ਦੇ ਇੰਜਨ ਗੇਅਰ ਸਭ ਕੁਝ ਓਕੇ ਆ?
ਹਾਂ ਵੀਰੇ, ਤਕਰੀਬਨ ਹੁਣ ਜਿੱਦਾਂ ਦੇਖਦੇ ਆ ਲਿਆਉਂਦੇ ਆ ਵੀਰੇ, ਠੀਕ ਆ, ਚੈੱਕ ਕਰਕੇ ਲਿਆਉਂਦੇ ਆ।
ਹਾਂ, ਚੈੱਕ ਕਰਕੇ।
ਤੇ ਜੇ ਕੋਈ ਉਹੋ ਜਿਹਾ ਹੋਊਗਾ ਤੇ ਆਪਾਂ ਅਗਲੇ ਨੂੰ ਦੱਸ ਦਾਂਗੇ ਵੀ ਇਹ ਮਾੜਾ ਮੋਟਾ ਵੀ ਭਾਈ ਠੀਕ ਠਾਕ ਜਿਹਾ ਵਾ ਤੇ ਇਹਦੇ ਤੇ ਆਪਦਾ ਮਾੜਾ ਮੋਟਾ ਹੱਥ ਭਰਾ ਲਿਓ, ਹਨਾ।
ਵੈਰੀ ਗੁੱਡ। ਹਾਂ, ਦੱਸ ਕੇ ਹੱਥ ਪੱਲਾ ਭਰਾ ਲਿਓ, ਉਸ ਹਿਸਾਬ ਨਾਲ ਰੇਟ।
ਹਾਂ, ਵੀ ਆਪਾਂ ਉਹ ਜਿਹਾ ਦੱਸ ਦਿੰਦੇ ਆ, ਬਾਕੀ ਉਹੋ ਜਿਹਾ ਰੇਟ ਕਰਦੇ ਆ।
ਹੂੰ
ਹੁਣ ਆਹ ਟਰੈਕਟਰ ਆ, ਮਤਲਬ ਇਹ ਕਈ ਤਾਂ ਆਉਂਦੇ ਆ ਪੰਪ ਅੰਦਰ ਵਾਲੇ, ਠੀਕ ਆ, ਹੈ ਚਾਹੇ ਪੁਰਾਣਾ ਮਾਡਲ ਹੀ ਆ, ਇਹਦੇ ਪੰਪ ਵਗੈਰਾ ਬਾਹਰ ਆ।
ਹੂੰ ਹਾਂਜੀ। ਹੂੰ ਅੱਛਾ, ਆ ਲਿਫਟ ਵਾਲਾ।
ਹਾਂ, ਲੈਫਟ ਵਾਲਾ ਪੰਪ ਇਹਦਾ ਬਾਹਰ ਲਵਾਇਆ ਹੋਇਆ।
ਓਕੇ
ਇੱਕ ਇਹਨੂੰ ਕਰਾਇਆ ਹੋਇਆ 6 ਝਰੀ ਜਿਹੜਾ, ਹਾਂ ਮਗਰੋਂ 6 ਝਰੀ ਕਰਾਇਆ ਹੋਇਆ, ਹਨਾ।
ਓਕੇ, ਪਿੱਛੋਂ। ਵੈਰੀ ਗੁੱਡ। ਹੜੰਬੇ ਢੁੰਬੇ ਤੇ ਆਦਾ ਜਿੱਥੇ ਵੀ ਤੁਸੀਂ ਲਾਉਣਾ।
ਹਾਂ, ਜਿਹੜੇ ਕੰਮ ਕਰਾਉਣਾ ਮਤਲਬ ਲੈਣਾ ਤਾਂ ਕੰਮ ਲੈ ਲਓ, ਠੀਕ ਆ।
ਹੂੰ
ਇਹ 98 ਮਾਡਲ ਆ ਤੇ ਇਹਦਾ
ਇਹਦੀ ਕੀ ਡਿਮਾਂਡ ਆ ਜੀ?
ਵੀਰੇ ਹੈਗਾ 1.5 ਲੱਖ ਡਿਮਾਂਡ ਆ ਇਹਦੀ, ਠੀਕ ਆ। ਬਾਕੀ ਹਾਂ, ਬਾਕੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਇਹਦੇ ਤੇ ਵੀ ਮਾਨਤਾਨ ਹੋ ਜੂ। ਟਾਇਰ ਟੂਰ ਤੁਹਾਡੇ ਸਾਹਮਣੇ ਆ, ਕਿਉਂਕਿ ਟਾਇਰ ਇਹਦੇ ਹੈਗੇ ਹਿਸਾਬ ਦੇ, ਆਪਣੇ ਟਾਇਰ ਹੋਣਗੇ ਤੇ 15 ਪੈਸੇ, ਹਨਾ ਵੀਰੇ?
ਹਾਂ ਹਾਂ, 15
ਤੇ ਯਾਰ ਆਹ ਝੋਟਾ ਕਿੱਥੋਂ ਲਿਆਂਦਾ ਤੁਸੀਂ ਲੱਭ ਕੇ 25 ਬਾਈ?
ਇਹ ਵੀ ਵੀਰੇ ਬਸ ਆਈ ਆ ਗਿਆ, ਇਹ ਵੀ ਵੀਰਾ ਲਿਆਇਆ ਪਤਾ ਨਹੀਂ ਕਿੱਥੋਂ ਲੱਭ ਕੇ। ਮੈਂ ਤਾਂ 25 ਬਾਈ ਦੇਖਿਆ ਨਹੀਂ ਸੀ ਜ਼ਿੰਦਗੀ 'ਚ ਕਦੇ।
ਮੈਂ ਉਹੀ ਕਹਿੰਦਾ, ਇਹ ਤਾਂ ਰੇਅਰ ਚੀਜ਼ ਆ ਨਾ।
ਹੋਰ ਕੀ, ਮੈਂ ਤਾਂ ਦੂਜੇ ਗਿਆ 25 11 ਜਿਹੜੇ ਆ ਉਹ ਆ ਜਾ ਉਹ ਦੇਖੇ ਸੀਗੇ।
ਹਾਂ,
ਆਹ 25 ਬਾਈ ਮੈਂ ਤਾਂ ਆਪ ਪਹਿਲੀ ਵਾਰੀ ਦੇਖਿਆ। ਮੈਂ ਕਿਹਾ ਟਰੈਕਟਰ ਇਹ ਅੱਡਾ ਪਰਾਂ ਦਾ ਖੁੱਲਾ ਯਾਰ ਟਰੈਕਟਰ ਨਾ HMT ਠੀਕ ਬਣਾਉਂਦੀ ਸੀਗੀ।
ਇਹ ਹੱਡਾਂ ਪੈਰਾਂ ਦਾ ਬਹੁਤ ਖੁੱਲਾ, ਪਤਾ ਨਹੀਂ ਬੰਦ ਕਾਹਤੋਂ ਕਰਤੀ ਯਾਰ ਇਹਨਾਂ ਨੇ ਨਾ।
ਉਹੀ ਤਾਂ ਗੱਲ ਆ ਵੈਸੇ ਨਾ, ਸਾਰੇ ਹੀ ਟਰੈਕਟਰ ਆਪਣਾ ਕੋਈ HMT ਦਾ ਫੇਲ ਨਹੀਂ ਸੀਗਾ ਟਰੈਕਟਰ ਹਾਂ ਸਾਰੇ ਟਰੈਕਟਰ ਫੇਲ।
ਨਹੀਂ ਹੋਇਆ, ਬ੍ਰਾਂਡ ਬਹੁਤ ਸੋਹਣਾ ਸੀ ਬਹੁਤ।
ਆਹ ਦੇਖ ਲਓ, ਇਹਨੂੰ ਕੁਛ ਨਹੀਂ ਕੋਈ ਜੇ ਕਹਿੰਦਾ ਕਿਤੋਂ ਸਾਲਾ ਕਿ ਠੀਕ ਆ ਟਰੈਕਟਰ, ਠੀਕ ਆ।
ਸਾਰਾ ਸੁੱਕਾ ਪਿਆ।
ਹਾਂ, ਜਿਹਦਾ ਪੱਠਿਆਂ ਪੁੱਠਿਆਂ ਨੂੰ ਜਾਂ ਹੋਰ ਕੋਈ ਛੋਟੇ ਮੋਟੇ ਕੰਮ 'ਚ ਲੈਣਾ ਹਨਾ, ਜਾਂ ਚਲੋ ਖੇਤੀਬਾੜੀ ਵੀ ਜਿੰਨੇ ਉਨੀ ਕੁ ਕਰਨੀ ਆ, ਤੇ ਮਾੜਾ ਨਹੀਂਗਾ ਟਰੈਕਟਰ ਬਾਕੀ।
ਹੂੰ ਹੂੰ ਯਾਰ 25 HP ਦੇ ਵਿੱਚ ਹੋਰ ਗੱਲਾਂ ਦੀਆਂ ਗੱਲਾਂ, ਤੁਸੀਂ ਬੰਤਰ ਵੇਖਿਓ, ਇਹਨਾਂ ਨੂੰ ਨਾ ਕੰਪਨੀ ਲੋਹਾ ਲਾਉਣ ਲੱਗੇ ਕਿਰਸ ਜੀ ਨਹੀਂ ਕਰਦੀ।
ਹਾਂ ਬਿਲਕੁਲ ਬਿਲਕੁਲ।
ਹੱਡ ਹੁੱਡ ਬਹੁਤ ਖੁੱਲੇ ਆ, ਲੰਮਾ ਵੇਖ ਲਾ, ਇਹਨੂੰ ਕੋਈ ਕਹਿ ਦੂਗਾ ਵੀ 25 HP ਆ?
ਹਾਂ, ਹੁਣ ਆਹ 25 HP ਦਾ ਵਾ, ਕਿੱਡਾ ਟਰੈਕਟਰ ਆ, ਵੈਸੇ ਹਿਸਾਬ ਲਾ ਲਓ ਹਨਾ।
ਹਾਂ, ਵੀ ਕਿੱਥੇ ਜਾ ਪੈਂਦਾ ਉਹ ਗੱਲ ਆ ਵੀ।
ਤੇ ਜਦੋਂ ਨਵਾਂ ਇਹ ਹੋਣਾ ਵਾ ਤੇ ਕਿੰਨਾ ਟਰੈਕਟਰ ਜੱਚਦਾ ਹੋਊਗਾ ਉਦੋਂ, ਨਹੀਂ?
ਮੈਂ ਉਹੀ ਤਾਂ ਗੱਲ ਕਰਦਾ, ਇਹ ਤਾਂ ਕਿਸੇ ਨੇ ਐਂਟੀਕ ਜਿਹਾ ਪੀਸ ਜਾਣਾ ਨਾ ਰੇਅਰ ਚੀਜ਼ ਵਾਸਤੇ, ਉਹ ਵੀ ਲਿਜਾ ਸਕਦਾ।
ਹਾਂ ਹਾਂ ਹਾਂ, ਬਿਲਕੁਲ ਇਹ ਹਾਂ,
ਤੇ ਟਾਇਰ ਇਹਦੇ ਵੀ ਉਹੀ ਹਿਸਾਬ ਆ। ਇਹ ਤਾਂ ਸ਼ੌਂਕ ਨੂੰ ਜੇ ਕਿਸੇ ਨੇ ਦਾ ਤਿਆਰ ਤੁਰ ਕਰਾਉਣਾ ਤੇ ਲੈ ਲਿਓ, ਟਾਇਰ ਟੱਪਾ ਦਾ ਉਸ ਹਿਸਾਬ ਦਾ।
ਟਾਇਰ ਇਹਦੇ ਉਹਨੇ ਕੀ ਆ। ਹਾਂ ਹਾਂ, ਇਹਦਾ ਵੀ ਦੇਖਦੇ ਆ, ਕਿਸੇ ਦਾ ਆਇਆ ਸੀ ਸ਼ੌਕੀਨ ਬੰਦੇ ਦਾ ਫੋਨ, ਤਿਆਰ ਤਿਉਰ ਕਰਾਉਣਾ ਸੀਗਾ ਤੇ ਇਹ ਨਿਕਲ ਗਿਆ ਤਾ।
ਇਹਦਾ ਕੀ ਮਾਡਲ ਆ ਜੀ? ਮੈਂ ਲਏ ਨਾ ਕਿ ਸ਼ਕੀਨ ਨਹੀਂ ਜਾਣਾ ਏ।
ਆਹ ਦੇਖਦੇ ਆ ਕੀ ਬਣਦਾ ਬਾਕੀ।
ਹਾਂ, ਇਹਦੀ ਕੀ ਡਿਮਾਂਡ ਆ ਜੀ ਤੇ ਕੀ ਮਾਡਲ ਆ?
ਤੇ ਇਹ ਹੈਗਾ ਵਾ ਆਪਣਾ 97 ਮਾਡਲ ਆ ਵੀਰੇ ਇਹ, ਤੇ ਇਹਦੀ ਡਿਮਾਂਡ ਹੈਗੀ ਆ 1.35 ਡਿਮਾਂਡ ਆ ਇਹਦੀ।
ਅੱਛਾ ਜੀ, 1.35।
ਹਾਂ
ਵੈਰੀ ਗੁੱਡ ਯਾਰ। ਹਿੱਸਾ ਦਾ ਐਡਜਸਟੇਬਲ ਆ ਤੇ ਇਹ ਡਕਸ਼ਨ ਵਾਲਾ, ਇਹਦਾ ਹਿੱਸਾ ਡਕਸ਼ਨ ਵਾਲਾ, ਹਨਾ ਵੀਰੇ?
ਹਾਂ, ਦੇਖ ਲਓ ਉਹਨਾਂ ਟਾਈਮਾਂ ਚ ਆਉਂਦਾ ਸੀ ਐਡਜਸਟੇਬਲ। ਹਾਂ ਹਾਂ, ਇੰਡਕਸ਼ਨ।
ਆਇਆ ਇਹਨਾਂ ਨੂੰ ਪਿੱਛੇ ਵੀ ਨਿਗਾਹ ਮਰਵਾ ਦਈਏ।
ਇਹਦੀਆਂ ਸਪੀਡਾਂ ਸਪੂਡਾਂ ਇਹਨਾਂ ਦੀਆਂ ਬਹੁਤ ਸੋਹਣੀਆਂ ਆਈਆਂ ਸੀ HMT ਦੀਆਂ।
ਹਾਂ।
ਇੰਡਕਸ਼ਨ ਸਿਸਟਮ ਆ, ਖੁੱਲਾ ਡੁੱਲਾ ਟਰੈਕਟਰ, ਕੋਈ ਤੰਗ ਸ਼ੰਗ ਨਹੀਂ ਯਾਰ। ਇਹ ਤਾਂ ਇੱਕ ਡਿਫਰੈਂਟ ਜਿਹਾ ਹੀ ਆ ਇਹਦਾ ਕਨਸੈਪਟ ਨਾ, ਇਹ ਬਾਹਲੇ ਘੈਂਟ ਆ। ਤੇ ਆਹ ਮੇਰਾ ਵੀਰ ਕੋਈ ਨਵਾਂ ਹੀ ਕਟਾ ਗਿਆ ਯਾਰ।
ਇਹ ਵੀਰੇ ਹਾਂ 2021 ਮਾਡਲ ਆ ਇਹ।
ਹਾਂ, 5210 4x4, ਇਹ ਕੋਈ ਨਵਾਂ ਹੀ ਕਟਾ ਗਿਆ।
ਹਾਂ, ਇਹ ਵੀਰੇ ਹੈਗਾ ਵਾ, ਹਾਂ, 9ਵਾਂ ਮਹੀਨਾ 2021।
ਕਿੱਥੋਂ ਦਾ ਹੈ? ਆਪਣੇ ਪੰਜਾਬ ਦਾ ਹੀ ਇਹ ਵੀ? ਅੱਛਾ ਅੱਛਾ, ਆਹ ਲਿਖਿਆ ਇਹਦੇ ਹਨਾ
ਹਾਂ, ਠੀਕ ਆ। ਤੇ ਜਿਵੇਂ ਵੀਰੇ ਇੱਕ ਹੋਰ ਵੀ ਗੱਲ ਆ, ਜਿੱਦਾਂ ਆਹ ਮਾਡਲ ਨੇ, ਜਿੱਦਾਂ ਜਾਂ ਉਹ John Deere 13 model ਹੋਇਆ ਜਾਂ ਉਹ 21 ਮਾਡਲ ਉਹ ਖੜਾ ਹੈ ਨਾ ਦੂਜਾ, ਜਿਹੜੇ ਉੱਚੇ ਮਾਡਲ ਆ ਇਹਨਾਂ ਦੇ ਆਪਾਂ ਲੋਨ ਵਗੈਰਾ ਜੇ ਕਿਸੇ ਨੇ ਕਰਾਉਣਾ ਤਾਂ ਉਹ ਵੀ ਕਰਵਾ ਦਿੰਦੇ।
2000। ਹੂੰ ਹੂੰ ਹੋ ਜਾਊਗਾ।
ਹਾਂ, ਉਹ ਵੀ ਕਰਵਾ ਦਿੰਦੇ ਹੁੰਦੇ ਆ।
ਵੈਰੀ ਗੁੱਡ ਯਾਰ। ਵੀ ਆ ਜਿਹੜੇ ਉੱਚੇ ਮਾਡਲ ਟਰੈਕਟਰ ਖੜੇ ਨਾ, Massey John Deere, ਇਹਨਾਂ ਦੇ ਲੋਨ ਕਰਾਉਣਾ ਤੇ ਲੋਨ ਹੋ ਜਾਊਗਾ।
ਹਾਂ, ਕਈ ਵਾਰੀ ਬੰਦਾ ਬਾਅਦ ਚ। ਹਾਂਜੀ ਹਾਂਜੀ ਹਾਂ, ਵੀ ਜਿਵੇਂ ਉੱਚੇ ਮਾਡਲ ਆ ਜਿਹੜੇ ਮਤਲਬ 12 13 ਤੋਂ ਥੱਲੇ ਆ ਉਹਨਾਂ ਤੇ ਨਹੀਂ ਹੁੰਦਾ।
ਹਾਂ, ਜਿਹੜੇ ਉੱਚੇ ਮਾਡਲ ਉਹਨਾਂ ਦੇ ਨੇ।
ਹਾਂ, ਤੇ ਇਹ ਵੀਰੇ 21 ਮਾਡਲ ਆ, ਦੇਖ ਲਓ ਜਿਹਦਾ ਸਾਫ ਦੇਖ ਲਓ ਕਿੱਦਾਂ ਵਾ ਟਰੈਕਟਰ ਹਨਾ।
ਤੇ 21 ਮਾਡਲ ਆ, ਇਹਦੀ ਕੀ ਡਿਮਾਂਡ ਆ ਵੀਰੇ? ਮੈਂ ਇਹ ਤਾਂ ਜਮਾਂ ਹੀ ਨਵਾਂ ਪਿਆ।
ਹਾਂ, ਤੇ ਸਮਾਨ ਸਮੂਨ ਇਹਦਾ ਵੀ ਮੇਰਾ ਰੱਖਿਆ ਹੋਇਆ ਲਾ ਕੇ ਉਹ ਡਰਾਵਰ ਡਰੂਵਰ ਡੰਡਾ। ਤੇ ਇਹਦੀ ਡਿਮਾਂਡ ਆ ਵੀਰੇ ਆਪਣੀ 930 ਆ ਡਿਮਾਂਡ ਇਹਦੀ।
9,30,000, ਬਾਕੀ ਹੋ ਜੂ ਮਾਨਤਾਨ।
ਹਾਂਜੀ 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 ਹਾਂ, ਮਾਣ ਤਾਣ ਹੋ ਜੂਗਾ, ਕੋਈ ਗੱਲ ਨਹੀਂ ਉਹਦਾ ਆਪਾਂ ਕੋਈ।
ਲਓ ਜੀ, ਕਿਸੇ ਨੇ 52 ਦਾ ਚਾਅ ਲਾਉਣਾ ਤੇ ਲਾ ਲਿਓ। ਵੇਟ ਬੂਟਾ ਨਾਲ ਹੀ ਮਿਲੂ ਨਾ?
ਹਾਂ ਵੀਰੇ, ਜਿਵੇਂ ਹੈਗਾ ਨਾਲ ਹੀ ਆ,
4x4 tractor.
ਜਿਵੇਂ ਹੈਗਾ ਨਾਲ ਹੀ ਦੇਵਾਂਗੇ ਆਪਾਂ।
ਤੇ ਕਿੰਨਾ ਕੁ ਚੱਲਿਆ ਚੁੱਲਿਆ ਵੀਰੇ?
ਇਹ ਵੀਰੇ ਚੱਲਿਆ ਹੋਇਆ 1600 ਘੰਟਾ ਚੱਲਿਆ ਹੋਇਆ।
1600।
ਹਾਂ,
ਟੌਪ ਮਾਡਲ ਆ, ਐਡਜਸਟੇਬਲ ਆ।
ਜਿਵੇਂ ਹੈਗਾ ਓਰੀਜਨਲ ਉਵੇਂ ਹੀ ਆ।
ਹਾਂ, ਬਟਨਾਂ ਵਾਲੀ ਲਿਫਟ।
ਇਹ ਵੀ ਆਪਣਾ ਲੋਕਲ ਹੀ ਆ ਨੰਬਰ।
ਇਹ ਵੀ ਲੋਕਲ ਹੀ ਆ।
ਹਾਂ, ਇਹ ਬੰਦੇ ਨੇ ਨਵਾਂ ਹੀ ਲਿਆ ਸੀ ਆਪਣੇ ਇੱਥੇ ਜਗਰਾਉਂ ਤੋਂ ਹੀ।
ਓਕੇ, ਠੀਕ ਆ ਵੀਰੇ।
ਹਾਂਜੀ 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 ਟਰੈਕਟਰ ਪੂਰਾ ਸ਼ਾਨਦਾਰ।
ਟਰੈਕਟਰ ਕੋਈ ਖੁੱਲਾ ਖੱਲਾ ਤਾਂ ਨਹੀਂ ਹੈ?
ਨਾ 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 ਵੀਰੇ, ਨਾ ਨਾ, ਜਮਾ ਓਕੇ, ਉਵੇਂ ਹੀ ਏਜੰਸੀ ਆਨੀ।
ਸਾਰਾ ਉਵੇਂ ਹੀ ਆ, ਸੀਲ ਹੀ ਆ।
ਇਹ ਕੋਈ ਨਾ ਕੋਈ ਮਾੜੇ ਮੋਟੇ।
ਲਓ ਜੀ, ਇਹ ਵੀ ਚੱਕ ਦਿਓ ਫੱਟੇ ਜਿਹੜੇ ਵੀਰ ਨੇ ਲੈਣੇ। ਟਾਇਰ ਟੱਪਾ ਤੁਹਾਡੇ ਸਾਹਮਣੇ ਆ, ਟਾਇਰ ਟੂਰ ਵਧੀਆ ਜੇ, 80 ਪੈਸੇ ਹੈਗੇ ਆ, ਹਨਾ ਵੀਰੇ?
ਹਾਂ, ਬਿਲਕੁਲ ਬਿਲਕੁਲ। ਜਿਹੜੇ 52 10 ਦੇ ਸ਼ੌਕੀਨ ਆ ਬੰਦੇ, ਇਹਨੇ ਜੌਂਡੀਅਰ ਮੰਨ ਲਾ ਲੈਣਾ।
ਬਹੁਤ ਸ਼ੌਕੀਨ ਆ 52 10 ਦੇ ਸ਼ੌਕੀਨ ਬਹੁਤ ਆ ਵੀਰ।
ਹਾਂ,
ਤੇ ਵੀਰਾਂ ਦੇ ਨੰਬਰ ਮੈਂ ਦਊਂਗਾ ਡਿਸਪਲੇ ਤੇ। ਇੱਕ ਚੀਜ਼ ਹੋਰ ਤੁਹਾਨੂੰ ਮੈਂ ਅੱਜ ਕਿਹਾ ਸੀ ਗੱਡੀ ਵੀ ਦਵਾਂਗੇ, ਅੱਜ ਵਾਕਈ ਤੁਹਾਨੂੰ ਗੱਡੀ ਵੀ ਦਵਾਂਗੇ। ਲਓ ਜੀ, ਆਹ ਗੱਡੀ ਦੇ ਨਾ ਕਿਸੇ ਸਮੇਂ ਮੈਂ ਕਹਿੰਦਾ ਯਾਰ ਸਰਦਾਰੀ ਰਹੀ ਆ,
ਬਿਲਕੁਲ ਵੀਰੇ, ਬਿਲਕੁਲ। ਹਾਂ
ਬੱਲੇ ਬੱਲੇ ਰਹੀ। ਲੈਂਸਰ ਲੈਂਸਰ ਹੁੰਦੀ ਸੀ, ਚਿੱਟੀ ਲੈਂਸਰ ਹੈ, ਵੜਦੀ ਜਾਂਦੀ ਫਾਏ ਨਹੀਂ ਉਹ ਆਏ ਨੇ ਕਿਸੇ ਸਮੇਂ ਨਾ।
ਹਾਂ, ਪਰ ਇੱਕ ਗੱਲ ਵੀਰੇ ਦੇਖੀ ਇਹਦੀ ਮੈਂ, ਇੰਜਣ ਵਗੈਰਾ ਪਤਾ ਨਹੀਂ ਕਿਹੋ ਜਿਹੇ ਸੀਗੇ ਇਹਨਾਂ ਦੇ, ਇੰਜਣ ਨਹੀਂ ਮਰਿਆ ਇਹਦਾ, ਇੰਜਣ ਸਾਲਾ ਉਹਨੇ ਦਾ ਓਨਾ ਹੀ ਆ।
ਇਹ ਨਹੀਂ ਖੁੱਲਦੇ ਖਲਦੇ। ਇਹ ਤਾਂ ਪਤਾ ਨਹੀਂ ਕੰਪਨੀ ਨੇ ਬੰਦ ਕਾਹਤੋਂ ਕਰਤੀ, ਮੈਂ ਹੈਰਾਨ ਆ।
ਹਾਂ, ਇੰਜਣ ਇੰਨਾ ਵਧੀਆ, ਕਿਤੇ ਐਵੇਂ ਕਹਦੀ ਇਹਨੇ ਧੋਖਾ ਨਹੀਂ ਦਿੱਤਾ ਕਿਤੇ ਮਤਲਬ ਰਾਹ 'ਚ।
ਯਾਰ ਬ੍ਰਾਂਡ ਬਹੁਤ ਤਗੜਾ ਹੈ ਮਿਤਸੂਬਿਸ਼ੀ, ਇਹ ਕਿਤੇ ਮਾੜਾ ਮੋਟਾ ਬ੍ਰਾਂਡ ਸੀ।
ਹਾਂ, ਮਿਟਸੂਬਿਸ਼ੀ ਦਾ ਮਤਲਬ ਕਿ ਠੀਕ ਆ, ਵਧੀਆ ਇੰਜਣ ਉਂਜਣ, ਗੇਅਰ ਗੂਰ।
ਹਾਂ, ਚੰਡੀਗੜ੍ਹ ਦੇ ਵਿੱਚ ਇਹ ਗੱਡੀ ਲੱਭਦੇ ਹੁੰਦੇ ਸੀ ਵੀਰ, ਜਦੋਂ ਕਿਤੇ ਅਸੀਂ ਰਹਿੰਦੇ ਰਹੇ ਉੱਥੇ, ਪੜ੍ਹਦੇ ਰਹੇ ਨਾ, ਇਹ ਗੱਡੀ ਲੱਭਦੀ ਨਹੀਂ ਸੀ ਹੁੰਦੀ ਉਦੋਂ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਦੀ ਦੇਣੀ ਆ?
ਉਹੀ ਆ ਇੰਜਣ।
ਕਿੰਨਾ ਮਾਡਲ ਆ?
ਇਹ ਵੀਰੇ 2006 ਮਾਡਲ ਆ।
ਅੱਛਾ, ਤੇ ਕਿੰਨੇ ਦੀ ਦਵਾਂਗੇ?
ਤੇ ਇਹ ਯਾਰ ਆਪਾਂ ਦੇ ਦਾਂਗੇ,
ਕਿ ਕਰ ਲਾਂਗੇ ਮਾਣ ਤਾਨ ਉਦੋਂ ਫੋਨ ਤੇ ਹੀ?
ਉਦੋਂ ਹੀ ਕਰ ਲਾਂਗੇ। ਹੁਣ ਇਹਦਾ ਕੀ ਡਿਮਾਂਡ, ਇਹ ਕਿਹੜਾ ਲੱਖਾਂ ਦੀ ਆ, ਹਨਾ, ਹਜ਼ਾਰਾਂ 'ਚ ਦੇ ਦਾਂਗੇ।
ਵਾਹ, ਠੀਕ ਆ। ਗੱਡੀ ਵੀ ਪੂਰੀ ਓਕੇ। ਇਹਦਾ ਚਲੋ ਮਾਡਲ ਦੇ ਹਿਸਾਬ ਨਾਲ ਆਪਾਂ ਐ ਨਹੀਂ ਕਹਿੰਦੇ ਵੀ ਬ੍ਰਾਂਡ ਨਿਊ ਕੰਡੀਸ਼ਨ।
ਹਾਂ, ਪਰ ਇਹ 2000, ਹਾਂ, ਬਾਕੀ ਉਹ ਹੈਗਾ ਜਿਵੇਂ ਉਹ ਜਿਹੇ ਜਿਹਨੇ ਘੱਟ ਪੈਸੇ ਲਾਉਣੇ ਆ, ਮਤਲਬ ਕਿ ਇਹ ਆਏ ਨਹੀਂ ਵੀ ਜਮਾਂ ਹੀ ਉਹ।
ਇਹ ਵੀ ਜੇ ਕਿ ਸ਼ੌਂਕੀ ਵੀਰ ਨਾਲ ਜਾਣੀ ਨਾ, ਵੀ ਧੋਖਾ ਦੇ ਜੂ।
ਹਾਂ, ਇੰਜਣ ਗੇਅਰ ਗੁਰ ਵਗੈਰਾ ਸਾਰਾ ਠੀਕ ਆ, ਸਾਰਾ ਅੰਦਰ ਵਰਕਿੰਗ ਚ ਆ ਕੰਮ ਸਾਰਾ।
ਟੱਲੀ ਆ। ਏਸੀ ਉਸੀ ਚੱਲਦਾ?
ਹਾਂ, ਆ ਲਾਏ ਲੋਏ ਵੀ ਲੱਗੇ ਹੋਏ ਆ, ਇਹ ਨੀ ਗਾ ਵੀ ਕੋਈ ਮਾੜੀ ਨਹੀਂ ਕਿਸੇ ਪਾਸਿਓਂ, ਤੇ ਠੀਕ ਆ ਯਾਨੀ ਕਿ ਗੱਡੀ ਹਾਂ, ਉਹੋ ਜੀ ਘੱਟ ਪੈਸਿਆਂ ਨਾਲ ਜੇ ਕਿਸੇ ਨੇ ਸਾਰਨਾ ਕੰਮ ਆਪਦਾ, ਆਉਣ ਜਾਣ ਰੱਖਣੀ ਆ ਮਾੜਾ ਮੋਟਾ।
ਆਹੋ। ਵੀ ਯਾਰ ਆਉਣ ਜਾਣ ਨੂੰ ਮਾੜੀ ਨਹੀਂ। ਤੇ ਉਹਦੇ ਲਈ ਮਾੜੀ ਨਹੀਂ।
ਹਾਂ, ਠੀਕ ਆ।
ਤੇ ਬਾਕੀ ਵੀਰਾਂ ਦੇ ਨੰਬਰ ਦਿੱਤੇ ਹੀ ਹੋਏ ਆ।
ਹਾਂ, ਬਾਕੀ ਉਹ ਪਾਸਿੰਗ ਵੀ ਆ, 2026 ਤੱਕ ਪਾਸਿੰਗ ਆ।
ਅੱਛਾ ਅੱਛਾ, 2026 ਤੱਕ।
ਆਏ ਨਹੀਂ ਹੈਗਾ ਵੀ ਕਾਗਜ਼ ਜੇ ਆਪਾਂ ਕਹਿੰਦਾ 6 ਮਾਡਲ ਆ ਵੀ ਕਾਗਜ਼, ਯਾਰ ਕਾਗਜ਼ ਤਾਂ ਹੁਣ ਇਹਦੇ ਹੋਣੇ ਨਹੀਂ ਜਾਂ ਕੁਛ ਏਦਾਂ।
ਹਾਂ, ਪਾਸ ਆ।
ਹਾਂ, 26 ਤੱਕ ਪਾਸ ਆ, ਜੇ ਕਿਸੇ ਨੇ 2 ਸਾਲ ਚਲਾਉਣਾ, 25 26 ਚਲਾ ਲਓ।
ਲੈ ਯਾਰ, ਉਹਦਾ ਨਜ਼ਾਰਾ ਹੀ ਆ। ਨੰਨੂ ਆਪਾਂ ਨਾ ਲੈ ਲਈਏ।
ਹੈਂ। ਆਏ ਆ।
ਸਹੀ ਗੱਲ ਆ ਯਾਰ, ਆਉਣ ਜਾਣ ਨੂੰ ਮਾੜੀ ਨਹੀਂ, 26 ਤੱਕ ਪਾਸ ਆ।
ਹਾਂ
ਲੈਂਸਰ ਲੱਭਦੀ ਨਹੀਂ ਰਹੀ, ਨਾਲੇ ਉਹਨਾਂ ਸਮਿਆਂ 'ਚ ਮੈਂ ਤਰਸਦਾ ਸੀ, ਅੱਜ ਹੁਣ ਸ਼ੌਂਕ ਲਾ ਲਈਏ।
ਹਾਂ, ਬਿਲਕੁਲ ਬਿਲਕੁਲ ਵੀਰੇ।
ਤੇ ਚਲੋ ਦੱਸਿਓ ਮੇਰਾ ਵੀਰ, ਤੁਹਾਨੂੰ ਟਰੈਕਟਰ ਚਾਹੀਦੇ ਤੇ ਵੀਰਾਂ ਦੇ ਨੰਬਰ ਡਿਸਪਲੇ ਤੇ ਦਿੱਤੇ ਹੋਏ। ਅੱਜ ਜਗਰਾਉਂ ਖਾਲਸਾ ਟਰੈਕਟਰ ਮੈਸੀ ਵਾਲੇ ਵੀਰਾਂ ਕੋਲੇ ਅੱਜ ਆਪਾਂ ਆਏ ਆ। ਮੈਸੀ ਦੀ ਏਜੰਸੀ ਦੇ ਵਿੱਚ ਇਹ ਸਾਰਾ ਕੁਝ ਤੁਹਾਨੂੰ ਮਿਲੂਗਾ। ਕਿਸੇ ਵੀਰ ਨੇ ਨਵੇਂ ਟਰੈਕਟਰ ਲੈਣੇ ਆ, ਪੁਰਾਣੇ ਲੈਣੇ ਆ, ਤਾਂ ਨੰਬਰ ਬਹਾਦਰ ਵੀਰ ਦਾ ਵੀ ਦਿੱਤਾ ਹੈ ਨਾ ਜੀ, ਗੁਰਜੀਤ ਵੀਰ ਦਾ ਵੀ ਦਿੱਤਾ ਆ, ਤੇ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ।
ਹਾਂਜੀ ਹਾਂਜੀ ਵੀਰੇ।
ਉੱਚੇ ਮਾਡਲਾਂ ਤੇ ਲੋਨ ਹੋ ਜੂ, ਥੱਲੇ ਵਾਲੇ ਮਾਡਲਾਂ ਤੇ ਲੋਨ ਨਹੀਂ ਹੋਣਾ। 12 ਤੋਂ ਥੱਲੇ ਵਾਲਿਆਂ ਦੇ ਨਾ, 12 ਤੋਂ ਉੱਤੇ ਵਾਲੇ ਤੇ ਲੋਨ ਹੋ ਜੂ।
ਹਾਂ ਹਾਂ, ਬਸ। ਹਾਂ।
ਤੁਹਾਨੂੰ ਕੋਈ ਵੀ ਟਰੈਕਟਰ ਚਾਹੀਦਾ ਤੇ ਚੱਕ ਦੋ ਫੱਟੇ, ਦੋ ਆ ਗਿਆ।
ਹੂੰ।
ਗੱਲਬਾਤ ਕਰਦੇ ਆ, ਵੱਧ ਘੱਟ ਸ਼ਬਦ ਮੂੰਹ ਚੋਂ ਨਿਕਲਿਆ ਹੋਵੇ ਉਹਦੇ ਲਈ ਮਾਫੀ ਆ। ਨੰਨੂ ਵਾਸੀਆਂ ਲਈ ਜਾਂਦਾ, ਹੁਣ ਮੈਂ ਲਵਾਂ ਆ ਗਿਆ।
ਹਾਂ ਹਾਂ,
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।